ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਆ ਜੀ ਸਾਡੇ ਅਗਲੇ ਬਲੌਗ 'ਚ। ਦੇਖੋ ਜੀ, ਹੁਣ ਸਵੇਰ ਦੇ ਗਿਆਰਾਂ ਵੱਜ ਕੇ ਤੇ ਬਾਰਾਂ ਵੱਜ ਚੱਲੇ ਆ, ਠੀਕ ਆ। ਹਰਮਨ ਅੱਜ ਹਾਫ ਡੇ ਕਾਲਜ ਤੋਂ ਆ ਗਿਆ ਆ ਤੇ ਪਲਕ ਨੂੰ ਅੱਜ ਸੀਗੀ ਛੁੱਟੀ ਹੈ ਬੱਲੂ, ਠੀਕ ਆ। ਅੱਜ ਸਵੇਰ ਦੀ ਮਸਤੀ ਹੋ ਰਹੀ ਆ, ਠੀਕ ਆ। ਤੇ ਇੱਧਰ ਪਾ ਦਿੱਤੇ ਆ ਕੱਪੜੇ ਸੁੱਕਣੇ ਮੈਂ, ਤਾਰਾਂ ਭਰੀਆਂ ਪਈਆਂ ਆ ਕੱਪੜਿਆਂ ਦੇ ਨਾਲ। ਹੁਣ ਦੇਖੋ ਜੀ, ਲਓ ਜੀ, ਥੱਲੇ ਆਂਟੀ ਕਰ ਰਹੇ ਆ ਸਫਾਈ।
ਦੇਖੋ।
ਇੱਕ ਮਿੰਟ ਪਹਿਲਾਂ ਮੈਨੂੰ ਦਰਵਾਜ਼ਾ ਬੰਦ ਕਰ ਲੈਂਦੇ ਹਾਂ।
ਕਿਉਂ?
ਚਲੋ ਆ ਜਾਓ ਥੱਲੇ, ਆ ਜਾਓ ਥੱਲੇ, ਦੇਖਦੇ ਆ ਜਾ ਕੇ ਥੱਲੇ। ਆ ਜਾਓ, ਆ ਜਾਓ ਥੱਲੇ ਨਿਆਣਿਓ, ਜਲਦੀ ਆ ਜਾਓ। ਦੇਖੋ ਜੀ, ਸਫਾਈ ਸਾਡੇ ਹੋ ਗਈ ਆ, ਆਂਟੀ ਨੇ ਸਫਾਈ ਕਰ ਦਿੱਤੀ ਆ, ਐਨ ਵਧੀਆ ਪੋਚੇ ਪੁਚੇ ਲਾ ਦਿੱਤੇ ਆ, ਠੀਕ ਆ। ਹਾਂਜੀ ਮੰਮੀ, ਕੀ ਕਰਦੇ ਆ?
ਚਾਹ ਆਂਟੀ ਵਾਸਤੇ।
ਆਂਟੀ ਬਸ ਮੇਰੇ ਲਈ ਨਹੀਂ ਬਣਾਈ?
ਉਹ ਬਾਅਦ ਚ ਵੀ ਤੁਸੀਂ ਆਏ ਨਹੀਂ ਪਹਿਲਾਂ ਥੱਲੇ, ਫਿਰ ਬਾਅਦ ਚ ਬਣਾਉਣੇ ਦੋਨੇ ਵੀ ਪੀਣੀ ਹੋਣੀ ਹਰਮਨ ਨੇ ਤੇ
ਹਾਂ ਹਨਾ, ਚਲੋ ਠੀਕ ਆ, ਫਿਰ ਮਿਲਦੇ ਆ।
ਬੱਚਿਆਂ ਵਾਸਤੇ।
ਅੱਜ ਕੀ ਬਣਾਉਂਦੇ ਆ ਫਿਰ ਦੱਸਦੇ ਆ ਤੁਹਾਨੂੰ।
ਹਾਏ, ਉਹ ਦੇਖੀ ਕਰ।
ਮੈਂ ਚਿਪਸ ਮਜ਼ਾ ਆਇਆ ਚਿਪਸ।
ਕੀ ਹੋ ਗਿਆ?
ਚਿਪਸ ਖਾਣੇ ਮੈਂ।
ਹਾਏ ਨੀ, ਕਿੱਦਾਂ ਲਿਟੀ ਪਈ ਆ ਇਹ।
ਯਾਰ ਹਰਮਨ ਹਰਮਨ ਆਇਆ। ਮੈਂ ਕਹਿੰਦਾ ਮੈਂ
ਕਿਹੜਾ ਲੈਣਾ ਚਿਪਸ?
ਮਿਸ਼ਨ ਸਕਸੈਸਫੁਲ।
ਕਿਹੜਾ ਚਿਪਸ?
ਚਿਪਸ ਤੇ ਕੋਕ।
ਚਿਪਸ ਕਿਹੜਾ ਲੈਣਾ ਆ?
ਚਿਪਸ ਲੈਣੀ ਆ ਮੈਂ ਅੰਕਲ ਚਿਪਸ।
ਹੈ?
ਅੰਕਲ ਚਿਪਸ, ਇੱਕ ਅੰਕਲ ਚਿਪਸ, ਇੱਕ ਨਾਰਮਲ ਵਾਲਾ ਲੇਸ। ਅੱਛਾ, ਬਹੁਤ ਸੋਹਣਾ।
ਚੱਲ ਨਾਲ ਮੈਂ ਵੀ ਆਪਣੇ ਲਈ ਲੈ ਆਉਂਗਾ।
ਤੂੰ ਵੀ ਲੈ ਕੇ ਆਉਂਗਾ? ਚਾਹ ਪੀਣੀ ਆ?
ਕਰੀਮ ਨਹੀਂ ਲੈ ਕੇ ਆਣਾ ਇਹਨੇ ਆਪਣੇ ਵਾਸਤੇ।
ਚਲ ਠੀਕ ਆ, ਫਿਰ ਲਿਆ।
ਕੋਕ ਮੰਗਾ ਲਓ ਮੰਮੀ ਇੱਕ ਕੋਕ।
ਕੋਕ ਦੁਪਹਿਰੇ ਮੰਗਾਵਾਂਗੇ।
ਨਹੀਂ, ਕੋਕ ਮੰਗਾ।
ਦੁਪਹਿਰੇ ਦੁਪਹਿਰੇ ਮਕਰੋਨੀ ਨਹੀਂ ਬਣਾਣੀ ਤੇ ਪੀਣੀ। ਓਕੇ। ਹਾਂਜੀ ਪਲਕ, ਓਏ ਕੀ ਹੋਇਆ ਯਾਰ?
ਹੂੰ, ਕੁਛ ਨਹੀਂ।
ਅੱਜ ਅਸੀਂ ਲੇਟ ਹੋ ਗਏ। ਮੈਂ ਮਕਰੋਨੀ ਉਬਾਲ ਕੇ ਸਬਜ਼ੀ ਕੱਟ ਕੇ, ਯਾਰ ਕੋਈ ਆ ਗਿਆ ਘਰ, ਕੋਈ ਸੂਟ ਸੀਣਾ ਦੇਣ ਆਏ ਸੀ।
ਹੈ, ਹੁਣ ਤੱਕ ਬਣਾਈ ਨਹੀਂ? ਯਾਰ, ਹਲੇ ਬੈਠੇ ਆ।
ਚਲ ਇੱਕ ਜਾਣੇ ਚਲ ਗਏ, ਇੱਕ ਜਾਣੀ ਹੋਰ ਆਈ ਆ।
ਕੌਣ?
ਉਹ ਆਈ ਆ, ਸ਼ੇਰ ਸਿੰਘ ਦੀ ਮੰਮੀ ਆਈ ਆ। ਪੰਸੋ ਆਂਟੀ ਚਲ ਗਈ ਆ, ਉਹ ਆਂਟੀ ਸੂਟ ਦੇ ਗਈ ਆ ਤੇ ਉਹ ਸ਼ੇਰ ਸਿੰਘ ਦੀ ਮੰਮੀ ਆਈ ਆ। ਪਤਾ ਕੀ ਆ?
ਨਾ ਬਣਾ ਲਓ।
ਹੈ ਯਾਰ, ਲੱਗੀ ਆ ਬਣਾਉਣ ਮੈਂ, ਹੁਣ ਕੀ ਕਰਾਂ ਹੁਣ ਮੈਂ?
ਮੈਂ ਹੁਣ ਬਸ ਹੁਣ ਕਿਚਨ 'ਚ ਲੱਗੀ ਆ ਵੜਨ, ਫਿਰ ਦਿਖਾਲਦੇ ਆ ਨਾ ਕੀ ਕੀ ਕਰਕੇ ਰੱਖਿਆ। ਸ਼ਿਮਲਾ ਮਿਰਚ ਕੱਟ ਲਈ, ਪਿਆਜ਼ ਕੱਟ ਲਿਆ ਆ, ਸਾਰਾ ਕੁਝ।
ਮੈਂ ਟਿਊਸ਼ਨ ਦਾ ਟਾਈਮ ਹੋ ਚੱਲਾ।
ਮੈਂ ਟਿਊਸ਼ਨ ਤੇ ਯਾਰ ਹਲੇ ਸਵਾ ਦਿਖਾਲਦੀ ਆ ਮੈਂ। ਦੇਖੋ ਤਾਂ ਸਵਾ ਇੱਕ ਹੋਇਆ ਆ ਹਲੇ।
ਯਾਰ, ਮੈਂ ਚਾਰ ਵਜੇ ਜਾਣਾ ਹਾਂ, ਬਸ ਤਿੰਨ ਘੰਟੇ ਰਹਿ ਗਏ। ਤੁਸੀਂ ਕਿੰਨਾ ਟਾਈਮ ਲਾਉਂਗੇ ਬਣਾਉਣ 'ਚ? ਦੋ ਘੰਟੇ ਲੱਗਣੇ ਬਣਾਉਣ 'ਚ।
ਲੈ ਮੈਂ ਮੈਂ ਪੰਦਰਾਂ ਮਿੰਟ ਵਿੱਚ ਬਣਾ ਕੇ ਖਵਾ ਦੇਣੀ ਆ।
ਚਲੋ ਫਿਰ ਜਾਓ ਬਣਾਓ।
ਪਾਪਾ ਦਾ ਵੀ ਆਉਣ ਵਾਲੀ ਆ। ਚਲ ਠੀਕ ਆ, ਬਣਾਉਂਦੀ ਆ। ਓਕੇ।
ਮੰਮਾ, ਕੀ ਕਰਦੇ ਹੋ?
ਮੈਂ ਲੱਗੀ, ਸਾਡੇ ਅੱਜ ਕੋਈ ਆ ਗਿਆ, ਲੇਟ ਹੋ ਗਏ। ਮੈਂ ਲੱਗੀ ਆ ਦੇਖ ਇੱਧਰ, ਹਾਏ ਇੱਧਰ ਪਿਆਜ਼ ਕੱਟ ਲਿਆ ਤੇ ਇੱਧਰ ਸ਼ਿਮਲਾ ਮਿਰਚ ਕੱਟ ਲਈ, ਟਮਾਟਰ ਤੇ ਮਿਰਚਾਂ ਤੇ ਪਾਸਤਾ, ਪਾਸਤਾ ਤੇ ਮਕਰੋਨੀ ਇਕੱਠੇ ਦੋਨੋਂ ਬੋਇਲ ਕਰਕੇ ਰੱਖ ਲਏ ਆ, ਬੋਇਲ ਕਰਕੇ ਰੱਖ ਲਏ।
ਯਾਰ, ਆ ਸਬਜ਼ੀਆਂ ਕੱਟੀਆਂ ਹੋਈਆਂ ਨੇ। ਹਮ, ਪਾਸਤਾ। ਮੈਨੂੰ ਕੱਚੀ ਕੱਚੀ ਬੜੀ ਪਸੰਦ ਆ ਖਾਣੀ।
ਹੁਣ ਮੈਂ ਲੱਗੀ ਆ ਤੜਕਾ ਲਾਉਣ।
ਲਾਓ ਫਿਰ।
ਮੇਰੇ ਹਲੇ ਚਾਹ ਵਾਲੇ ਭਾਂਡੇ ਵੀ ਸਾਫ਼ ਕਰਨੇ ਵਾਲੇ।
ਹਾਂ, ਕੋਈ ਨਾ।
ਮੈਂ ਬਸ ਆਹ ਤੜਕਾ ਲਾਉਣਾ, ਇੱਕ ਆਹ ਪਾਸਤਾ ਮਸਾਲਾ,
ਮੈਂ ਕੱਚੀ ਖਾਈ ਜਾਂਦੀ ਹਾਂ।
ਪਾਸਤਾ ਮਸਾਲਾ
ਚਲੋ ਫਿਰ ਬਣਾ ਲਓ, ਫਿਰ ਦਿਖਾਉਂਦੇ ਹਾਂ, ਹਨਾ?
ਹੈ।
ਦ- ਬਣਾ ਲਓ, ਫਿਰ ਦਿਖਾਉਂਦੇ ਹਾਂ।
ਹਾਂ,
ਹੁਣ ਹੋਣ ਵਾਲੇ ਆ ਇੱਕ ਸੌ ਚਾਲੀ, ਇੱਕ ਸੌ ਚੌਂਤੀ ਹੋਏ ਨੇ ਤੇ ਮੰਮਾ ਬਣਾਉਂਦੇ ਪਏ ਨੇ ਪਾਸਤਾ, ਹਲੇ ਤੁੜਕਾ ਲਾਉਂਦੇ ਪਏ ਨੇ।
ਫਿਰ ਪਤਾ ਕੀ ਹੈ, ਲੇਟ ਹੋ ਗਏ, ਕੋਈ ਨਾ ਕੋਈ ਆ ਜਾਂਦਾ ਹੈ ਨਾ, ਫਿਰ ਲੇਟ ਹੋ ਜਾਂਦੇ ਆ।
ਆਹ ਦੱਸ ਚੁੱਕੇ ਆਪਾਂ ਪਹਿਲੇ ਹੀ, ਕੋਈ ਨਾ।
ਪਤਾ ਕੀ, ਕੰਮ ਹੀ ਇਦਾਂ ਦਾ ਸਿਲਾਈ ਦਾ ਤੇ ਸੂਟਾਂ ਵਾਲੀ ਕੋਈ ਨਾ ਕੋਈ ਆ ਜਾਂਦੀ ਆ। ਨੀਂਦੀ ਬੱਲੇ ਤੜਕਾ।
ਹੂੰ ਹੁਣ ਲੱਗਦਾ ਪਿਆ ਤੜਕਾ। ਹਰਮਨ ਕੋਠੇ ਗਿਆ, ਸੋਈ ਗਿਆ।
ਕੋਈ ਨਹੀਂ ਸੁੱਤਾ ਰਹਿਣਾ।
ਕੋਠੇ ਜਾ ਕੇ ਮੈਨੂੰ ਕਿ ਥੱਲੇ ਆ, ਮੈਂ ਇਹਨੂੰ ਕਿਹਾ ਥੱਲੇ ਆ ਜਾ, ਹਾਂ ਠੀਕ ਆ ਬਸ, ਹੋਰ ਆਇਆ ਹੀ ਨੀ ਥੱਲੇ।
ਉਹ ਸੌਂਦਾ ਇੰਨਾ ਆ ਨਾ, ਸੋ ਲੈਣ ਸੋ ਲੈਂਦੇ, ਜਦੋਂ ਆ ਬਣ ਜੂਗੀ ਫਿਰ ਉਹਨੂੰ ਹਨਾ।
ਕੋਠੇ ਹੀ ਹੋਇਆ ਪਿਆ।
ਇਹ ਸੌਂਦਾ ਇੰਨਾ ਨਾ, ਇਹਨੂੰ ਇੰਨੀ ਨੀਂਦ ਪਿਆਰੀ ਆ ਨਾ, ਇਹ ਭਾਵੇਂ ਸਾਰੇ ਦਿਨ ਸਾਰੀ ਰਾਤ ਸੁੱਤਾ ਰਵੇ, ਇਹਨੂੰ ਕੋਈ ਬਾਜ ਨਾ ਮਾਰੇ।
ਇੱਕ ਵਾਰੀ ਪੰਜ ਵਜੇ ਸੁੱਤਾ, ਸਵੇਰੇ ਨੌ ਵਜੇ ਉੱਠਿਆ।
ਸਵੇਰੇ ਨੌ ਵਜੇ ਉੱਠਿਆ।
ਇੰਨਾ ਲੇਟ, ਨੌ ਨੌ ਦਸ ਵਜੇ ਉੱਠਿਆ ਸਵੇਰੇ।
ਇੰਨਾ ਸੌਂਦਾ ਆ ਨਾ ਇਹ।
ਤੇ ਆਹ ਸਬਜ਼ੀਆਂ, ਆਹ ਤੜਕਾ ਤੇ ਆਹ ਮੈਕਰੋਨੀ ਦਿਖਾਈ ਸੀ ਆਪਾਂ ਨੂੰ।
ਟਮਾਟਰ, ਮਕਰੋਨੀ ਤੇ ਪਾਸਤਾ, ਮਕਰੋਨੀ ਤੇ ਪਾਸਤਾ ਹਾਂ ਮੈਂ ਮਿਕਸ ਕਰਕੇ ਬਣਾਉਂਦੀ ਹਾਂ।
ਮੈਂ ਜਦੋਂ ਇਹਦਾ ਪਾਸਤਾ ਤੋਂ ਮਿਕਸ ਕੇ ਸਾਸ ਵਾਲਾ ਆ ਗਿਆ। ਆਪਾਂ ਮਿਕਸ ਕਰਕੇ ਬਣਾਉਂਦੇ ਹਾਂ। ਪਹਿਲੇ ਆਪਾਂ ਦੂਜੀ ਤਰ੍ਹਾਂ ਵੀ ਬਣਾਈਦਾ ਸੀਗਾ, ਪਹਿਲੇ ਆਪਾਂ ਦੂਜੀ ਤਰ੍ਹਾਂ ਵੀ ਬਣਾਈਦਾ ਸੀ, ਪਰ ਆਪਾਂ ਮਿਕਸ ਕਰਕੇ ਬਣਾ ਲਿਆ ਨਾ।
ਹੈਂ,
ਚਲੋ ਠੀਕ ਆ, ਫਿਰ ਫਿਰ ਦਿਖਾਣੇ, ਪਾਪਾ ਵੀ ਆ ਜੂਗੇ ਨਾਲੇ।
ਚਲੋ ਬਣਾ ਕੇ ਫਿਰ ਦਾਲ ਦਿਖਾਲਦੇ ਆ। ਮੈਂ ਹੁਣ ਸਾਰੇ ਪਾਪਾ ਵੀ ਮਾੜੇ ਜਿਹਾ ਗਏ ਆ ਕਿਤੇ ਕਿਸੇ ਦੇ ਕੰਮ, ਪਾਪਾ ਕਹਿੰਦੇ ਮੈਂ ਆਉਣਾ ਆ।
ਓਕੇ, ਉਹ ਵੱਜ ਗਿਆ ਤੇ ਆਪਣਾ
ਅੱਜ ਚ ਅੱਜ ਤਾਂ
ਪ੍ਰਾਹੁਣਿਆਂ ਨੇ ਮੱਤ ਮਾਰੀ ਹੈ।
ਕਿਆ ਬਣ ਗਿਆ ਆਪਣਾ ਪਾਸਤਾ। ਵਾਹ ਯਾਰ, ਸੋਹਣਾ ਲੱਗਦਾ ਪਿਆ।
ਓਕੇ, ਬਾਕੀ ਖਾ ਕੇ ਦੱਸਿਓ।
ਹੂੰ
ਹਾਂ, ਪਾਸਤਾ ਬਣਾਇਆ।
ਤੁਹਾਨੂੰ ਨਹੀਂ ਪਤਾ।
ਪਾਸਤੇ ਨਾਲ ਕੋਲਡ ਡਰਿੰਕ ਚਾਹੀਦੀ ਹੈ।
ਮੈਂ ਤੁਹਾਨੂੰ ਉਹ ਆ ਗਏ ਨਾ ਸੂਟ ਦੇਣ, ਮੈਂ ਤੁਹਾਨੂੰ ਕਿਹਾ ਕਹਿਣ ਲੱਗੀ ਸੀ ਵੀ ਲੈ ਕੇ ਆਓ।
ਮੈਂ ਚੱਲਾਂ ਲੈਣ, ਮੈਂ ਚੱਲਾਂ ਲੈਣ।
ਜਾਓ ਲੈ ਕੇ ਮੇਰੇ ਲਈ ਕੋਕ।
ਇੱਕ ਇੱਕ ਲਿਮਕਾ ਲਿਆਈਓ, ਇੱਕ ਕੋਕ ਲਿਆਈਓ। ਹਰਮਨ ਸੁੱਤਾ ਪਿਆ,
ਪਾਪਾ, ਪਾਪਾ,
ਉਹ ਕਿਉਂ
ਕਾਲਜ ਤੋਂ ਆ ਕੇ ਉਦਾਂ ਹੀ ਸੌ ਗਿਆ।
ਸਾਡੇ ਥੱਲੇ ਬੁੱਝੂ ਆ ਗਏ।
ਅੱਛਾ ਬੋਲਦੇ ਇਹਨੂੰ ਇੰਨਾ ਇੰਨੀ ਨੀਂਦ ਪਿਆਰੀ ਆ ਨਾ, ਭਾਵੇਂ ਤੁਸੀਂ ਇਹਨੂੰ ਉਠਾ ਲਓ ਹੀ ਨਾ ਸ਼ਾਮ ਤੱਕ, ਐਡਾ ਐਡਾ ਹੈਗਾ ਸੁੱਤਾ ਹੀ ਰਹਿੰਦਾ ਹੈ।
ਸੁੱਤਾ ਨਹੀਂ?
ਮੈਂ ਮੈਂ ਆਵਾਜ਼ਾਂ ਮਾਰੀ ਜਾਵਾਂ, ਮੈਂ ਕਿਹਾ ਹਰਮਨ ਹਰਮਨ, ਪੱਲੂ ਨੇ ਫੋਨ ਕਹਿੰਦੇ, ਇਹ ਕਹਿੰਦੇ ਮੰਮਾ ਬੁਲਾਉਂਦੇ ਆ, ਕਹਿੰਦਾ ਅੱਛਾ ਸੋ ਗਿਆ।
ਮੈਂ ਤਾਂ ਯਾਰ ਕਾਲਜ ਤੋਂ ਨਹੀਂ ਆਇਆ ਅਜੇ ਤੱਕ।
ਮੰਮਾ ਬੁਲਾਉਂਦੇ, ਮੈਂ ਥੱਲੇ ਆਣਾ, ਸੋ ਗਿਆ।
ਅੱਛਾ, ਨੀਂਦ ਨਾਲ ਇੰਨਾ ਪਿਆਰ ਆ ਨਾ, ਸੁੱਤਾ ਹੀ ਰਹਿੰਦਾ ਹੈ ਬਸ।
ਚਲੋ ਮੋਦੀ ਪਾਸਤਾ ਟੇਸਟ ਕਰਾਓ, ਪਾਸਤਾ ਪਾ ਕੇ ਦਿਓ ਯਾਰ ਮੈਨੂੰ।
ਪਹਿਲਾਂ ਟੇਸਟ ਕਰਕੇ ਦੇਖ ਯਾਰ ਕਿੱਦਾਂ ਦਾ ਆ।
ਹਾਂਜੀ ਹਾਂਜੀ, ਪਾਸਤਾ ਟੇਸਟ ਕਰਾ।
ਹਰਮਨ ਵੀ ਨਾਲੇ ਉਹਨੂੰ ਵੀ ਉਠਾਲਦੇ ਆ।
ਹਾਂ, ਛੱਡੋ ਪਰੇ ਨੂੰ, ਨੋੜ ਦੌੜਦਾ ਹੈ ਨਹੀਂਗਾ ਯਾਰ।
ਦੇਖੋ ਖਾ ਕੇ ਕਿੱਦਾਂ ਦਾ ਆ
ਉਹ ਫੋਕ ਦੇਣਾ ਸੀਗਾ ਨਾ ਇਹਨਾਂ ਦਿਖਾਵਾਂ ਆ।
ਯਾਰ। ਨਾਲ ਫੜ ਫੋਕ।
ਹੂੰ ਹੂੰ
ਕੈਸਾ ਹੈ?
ਆ ਥੋੜਾ ਮਸਾਲਾ ਹੋਰ ਪਾਓ। ਕਿਵੇਂ ਆ?
ਘੱਟ ਵਾ?
ਘੱਟ ਨਹੀਂ ਹੈਗਾ ਉਹਦਾ ਮਤਲਬ ਪਾਓ।
ਕੀ ਘੱਟ ਲੱਗਦਾ ਹੈ? ਪਾਸਤਾ ਮਸਾਲਾ ਨਹੀਂ, ਕਰਾਰਾ ਤਾਂ ਹੈਗਾ ਆ।
ਟੇਸਟ ਆ ਜਾਏਗਾ।
ਮੈਂ ਪਿਛਲੀ ਵਾਰ ਇੱਕੋ ਹੀ ਪਾਇਆ ਸੀ ਪੈਕਟ। ਨਾ ਪਾਵਾਂ ਪਾਸਤਾ ਹੋਰ ਮਸਾਲਾ?
ਇਹ ਤਾਂ ਨਾ ਪਾਓ, ਸਹੀ ਆ। ਸੌਸ ਦੋ ਨਾਲ ਬਸ।
ਤੁਸੀਂ ਆਪ- ਆਪਣੇ ਲਈ ਲੈ ਥੋੜਾ ਜਿਹਾ ਪਾ ਲੈਂਦੀ ਆ। ਤੁਸੀਂ ਆਪਣੇ ਲਈ ਨਾ ਅਲੱਗ ਸੌਸ, ਠੀਕ ਆ? ਲਓ
ਮੈਂ ਤਾਂ ਚੀਜ਼ ਪਾਈ ਖਾਊਂਗੀ ਉੱਤੇ।
ਖਾ ਲਾ।
ਹੂੰ ਖਾਣ ਲੱਗੀ ਆ ਪਾਸਤਾ।
ਨਹੀਂ, ਦਾਦੀ ਪਾਸਤਾ ਖਾਂਦੇ ਨਹੀਂ ਹੈਗੇ, ਦਾਦੀ ਨੇ ਰੋਟੀ ਬਣਾ ਲਈ।
ਦਾਦੀ ਕੁਛ ਹੋਰ ਖਾਓਗੇ ਤੇ ਮੈਂ ਖਾ ਲਾ ਪਾਸਤਾ, ਪਾਪਾ ਆਂਦੇ ਆ ਫਿਰ ਖਾਣੇ। ਓਕੇ। ਉਹ ਲੈ ਪਾਪਾ ਵੀ ਆ ਗਏ।
ਹਾਂਜੀ।
ਅਸੀਂ ਕਿਹਾ ਪਾਪਾ ਆਂਦੇ ਆ ਫਿਰ ਦਿਖਾਣੇ ਆ।
ਨਹੀਂ, ਇਹ ਇਹ ਵੀ ਦੱਸਣਾ, ਅੱਜ ਅਸੀਂ ਪਾਸਤਾ ਬਣਾਉਣਾ ਨਹੀਂ ਸੀ। ਇਹ ਪਾਸਤਾ ਲੈ ਕੇ ਆਏ ਸੀ ਸਵੇਰੇ, ਤੁਸੀਂ ਸਕੂਲ ਜਾਣਾ ਤਾਂ ਕਰਕੇ।
ਹਾਂ।
ਸਕੂਲੋਂ ਹੋ ਗਈ ਛੁੱਟੀ ਅੱਜ, ਤੇ ਇਸ ਕਰਕੇ ਫਿਰ ਅੱਜ ਬਣਾ ਕੇ ਘਰੇ ਖਾਣਾ ਪਿਆ।
ਹੂੰ
ਵੀਡੀਓ ਥੱਲੇ ਕਰੀ ਜਾਂਦੀ ਆ, ਮੇਰੀ ਸ਼ਕਲ ਨਹੀਂ ਆਉਣ ਡਈ ਵਿੱਚ ਹੈ।
ਯਾ ਆਂਦੀ ਪਈ, ਆਂਦੀ ਪਈ ਪਾਪਾ। ਪਾਪਾ, ਇੱਕ ਬਾਈਟ ਲੈ ਲਓ।
ਹਾਂ, ਨਾ ਸਾਹਿਬ ਮੈਨੂੰ।
ਲੋ ਜੀ, ਸ਼ਾਮ ਦੇ ਵੱਜ ਗਏ ਆ ਅੱਠ ਵੱਜ ਚੱਲੇ, ਪੰਜ ਮਿੰਟ ਰਹਿੰਦੇ ਆ। ਇੱਧਰ ਮੈਡਮ ਜੀ ਦੇਖੋ ਏਸੀ ਲਾ ਕੇ, ਹਾਏ ਉਹ ਵੀ ਵੀਹ ਤੇ। ਹਾਏ ਰੱਬਾ, ਇੱਧਰ ਸੁੱਤੀ ਪਈ ਟਿਊਸ਼ਨ ਤੋਂ ਆ ਕੇ। ਏ ਪਲਕ ਵੀਰ ਓਏ, ਰਾਤ ਨੂੰ ਸੋਈ ਤਾਂ ਹੁਣ। ਲੋ ਜੀ, ਇੱਧਰ ਮੈਂ ਵੀ ਹੋ ਗਈ ਅੱਜ ਲੇਟ। ਹਾਂਜੀ, ਕੀ ਹੋਇਆ? ਹਲੇ ਵੀ ਨੀਂਦ ਆਉਂਦੀ ਆ? ਹਾਏ ਰੱਬਾ, ਸਾਰਾ ਦਿਨ ਇਹ ਸੁੱਤਾ ਆ ਇਹ ਹੈਂ, ਤੇ ਰਾਤ ਨੂੰ ਪਹਿਰਾ ਦੇਣਾ ਆ।
ਇਹ ਤਾਂ ਪਤਾ ਹੀ ਆ।
ਇਸ ਇਹ ਮੁੰਡਾ ਸਾਰਾ ਦਿਨ ਸੁੱਤਾ ਅੱਜ, ਸਾਰਾ ਦਿਨ। ਸਿਰਫ ਦੁਪਹਿਰੇ ਰੋਟੀ ਖਾਣ ਲਈ ਉੱਠਿਆ, ਉਸ ਤੋਂ ਬਾਅਦ ਜਾ ਕੇ ਪੰਜ ਵਜੇ ਉੱਠਿਆ। ਹੁਣ ਫੇਰ ਅੱਖਾਂ ਮੀਟ ਹੁੰਦੀਆਂ ਆ ਇਹਦੀਆਂ।
ਵੀਡੀਓ ਬਣਾਉਣ ਚਲੇ ਗਏ।
ਆਹੋ, ਫੇਰ ਵੀਡੀਓ ਬਣਾਉਣ ਚੱਲ ਗਏ, ਹੁਣ ਆ ਕੇ ਫੇਰ ਅੱਖਾਂ ਮੀਟ ਹੁੰਦੀਆਂ ਆ। ਹੱਦ ਹੋ ਗਈ ਤੁਹਾਡੇ ਵਾਲੀ। ਲਓ ਜੀ, ਹੁਣ ਅਸੀਂ ਲੱਗੇ ਆ ਸਬਜ਼ੀ ਬਣਾਉਣ। ਮੈਂ ਲੱਗੀ ਬਣਾਉਣ ਆਲੂਆਂ ਦੀ ਸਬਜ਼ੀ। ਸਵੇਰੇ ਨਿਆਣੇ ਨੇ ਟਿਫਨ ਲੈ ਕੇ ਜਾਣੇ ਆ ਸਕੂਲ, ਕਿਉਂਕਿ ਸਵੇਰੇ ਸਵੇਰੇ ਟਾਈਮ ਨਹੀਂ ਹੁੰਦਾ ਬਣਾਉਣ ਦਾ, ਕਿਉਂਕਿ ਜਲਦੀ ਚਲ ਜਾਂਦੇ ਆ। ਤੇ ਹੁਣ ਬਣਾਉਂਗੀ ਸਬਜ਼ੀ। ਅੱਜ ਮੈਂ ਵੀ ਥੋੜਾ ਲੇਟ ਹੋ ਗਈ, ਕਿਉਂਕਿ ਅੱਜ ਮੇਰੇ ਕੋਲ ਸਿਲਾਈ ਦਾ ਕੰਮ ਸੀਗਾ, ਇਸ ਕਰਕੇ ਮੈਂ ਲੇਟ ਹੋ ਗਈ। ਸਾਡੇ ਕੋਲ ਬਲੌਗ ਵੀ ਨਹੀਂ ਬਣਿਆ ਹੈਗਾ, ਆਇਆ ਗਿਆ ਬਹੁਤ ਰਿਹਾ ਆ। ਹੁਣ ਬਣਾ ਕੇ ਸਬਜ਼ੀ ਤੁਹਾਨੂੰ ਦਿਖਾਲਦੇ ਆ ਫਿਰ।
ਦੇਖੋ ਜੀ, ਹਰਮਨ ਨੂੰ ਗਾਲਾਂ ਪੈਂਦੀਆਂ ਪਈਆਂ।
ਓਏ ਤੂੰ ਪਿਆ ਏਦਾਂ ਸੁੱਤੜ ਜਿਹਾ ਹੋ ਕੇ, ਤੈਨੂੰ ਕੀ ਬਿਮਾਰੀ ਆ?
ਕੀ ਬਿਮਾਰੀ?
ਨਹੀਂ ਨਹੀਂ, ਏਦਾਂ ਜੋ ਪਿਆ ਵਾ, ਤੇਰੇ ਕੋਲ ਉੱਠ ਕੇ ਨਹੀਂ ਪਿਆ ਹੁੰਦਾ ਰਾਤ ਨੂੰ ਤੂੰ ਸੌ।
ਭਰਾਵਾ, ਫੋਨ ਦੀ ਬੈਟਰੀ ਲੋ ਆ ਤਾਂ ਕਰਕੇ।
ਇਹ ਜਵਾਨਾਂ ਦਾ ਆ ਹਾਲ ਆ, ਦਾ- ਦਾਦੀ ਦੇਖ ਤਾਂ ਵਿਚਾਰੀ ਦੇ ਗੋਡੇ ਦੁਖਦੇ ਆ।
ਰਾਤ ਨੂੰ ਸੌਂਦਾ ਨਹੀਂ ਬਾਰਾਂ ਵਜੇ ਤੱਕ
ਯਾਰ, ਫੋਨ ਦੀ ਬੈਟਰੀ ਲੋ, ਮੈਂ ਤਾਂ ਲੰਮਾ ਪਿਆ ਸੀ।
ਤੇ ਬੈਟਰੀ ਲੋ ਤੇ ਤੂੰ ਵਿੱਚ ਹੀ ਨਹੀਂ ਪੈ ਸਕਦਾ ਸਾਡੇ।
ਵਿੱਚ ਹੀ ਬੈਠਾ ਹੋਰ ਹੋਰ ਉੱਪਰ ਲੰਮਾ ਪਿਆ।
ਵਿੱਚ ਹੀ ਬੈਠਾ ਤੇ ਜੁੱਤੀ ਮਾਰ ਕੇ ਲਾ ਕੇ ਮੂੰਹ ਦੇ ਉੱਤੇ ਇੱਕ ਮੈਂ ਪਤਾ ਜਾਊ ਲੱਗ। ਅੱਜ ਤੋਂ ਬਾਅਦ ਜੇ ਕੋਈ ਕੱਪੜਾ ਖਰੀਦਿਆ ਨਾ ਤੇ ਫਿਰ ਦੇ ਲਈ।
ਕਿਉਂ?
ਨਹੀਂ ਖਰੀਦਣਾ, ਬਹੁਤ ਕੱਪੜੇ ਖਰੀਦ ਲਏ ਆ।
ਬਹੁਤ ਕੱਪੜੇ ਲਿਆਉਂਦਾ ਇਹ।
ਆਹੋ।
ਥੱਪਾ ਥੱਪੜ ਨਹੀਂ ਮਾਰਨਾ।
ਨਾ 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 ਪੱਲੂ ਨਾ, ਪੱਲੂ ਨਾ।
ਮੇਰੇ ਮਾਰਿਆ ਬਹੁਤ ਜ਼ੋਰ ਦੀ। ਹੁਣ ਤੇ ਖਾਊਂਗਾ ਮੰਮਾ, ਹੁਣ ਨਹੀਂ ਫੜ ਲਓ ਇਹਨੂੰ, ਇੱਥੇ ਖਾਊਂਗਾ ਹੁਣ ਤੂੰ ਕਰਨਾ।
ਪੱਲੂ ਤੂੰ ਛੇੜਿਆ ਪਹਿਲਾਂ, ਤੂੰ ਛੇੜ।
ਨਹੀਂ, ਮੈਂ ਨਹੀਂ ਛੇੜਿਆ ਪਹਿਲਾਂ। ਮੰਮਾ ਨੂੰ ਫੜੋ ਮੰਮਾ।
ਉਹ ਚੱਕ ਦਵਾਂ ਇਹਦੇ।
ਹਰਮਨ ਨਾ, ਹਰਮਨ ਨਾ, ਹਰਮਨ ਨਾ, ਹੱਥ ਨਾ ਮਰੋੜੀ।
ਪਾਣੀ ਗਿਰ ਗਈ ਓਏ।
ਆ!
ਹਰਮਨ ਨਾ।
ਚੱਲ ਬਸ ਕਰ ਹਰਮਨ, ਬਸ
ਨਾ ਨਾ ਨਾ।
ਨਾ ਨਾ ਨਾ, ਇੱਕ ਮਿੰਟ ਰੁਕੋ ਨਾ।
ਛੱਡ ਦੇ, ਬਸ ਛੱਡ ਦੇ, ਛੱਡ ਦੇ ਬਸ।
ਓਏ ਹਟ ਜੋ ਬਸ਼ਰਮੋ। ਓਏ ਠਹਿਰ ਜਾ। ਆ ਲੋਕੋ ਦੇਖ ਲਓ ਜਰਾ ਕਿ ਤੁਸੀਂ ਸਾਰੇ ਜਾਣੇ ਆ ਕਿੱਦਾਂ ਇਹ ਲੜਦੇ ਆ ਆਪਸ ਦੇ ਵਿੱਚ।
ਮੇਰਾ ਸਰਾਣਾ ਤੋੜ ਛੱਡਿਆ ਸਾਰੇ ਮਰ ਜਾਣਿਓ।
ਪਲਕ ਹਟ ਜਾ।
ਆ
ਕੀ ਹੋਇਆ ਮੇਰਾ ਸਾਲਾ?
ਚੱਲ ਬਸ ਕਰੋ, ਬਸ ਕਰੋ।
ਮੇਰਾ ਸਰਾਣਾ ਦਾ ਕੀ ਹਾਲ?
ਜਿਹੜੇ ਜਾਨਵਰ ਓਮਨੀਵੋਰ ਸ਼ਾਕਾਹਾਰੀ ਵਾ।
ਭਰਾਵਾ, ਉਹ ਯਾਰ
ਕੀ ਕੀ
ਓਮ
ਕਾਰਨੀਵਰਸ ਹੁੰਦੇ, ਕਾਰਨੀਵਰਸ ਹੁੰਦੇ ਆ, ਹਨਾ?
ਇੱਕ ਹਰਬੀਵੋਰਸ ਵੀ ਹੁੰਦੇ ਆ।
ਹਰਬੀਵੋਰਸ ਉਹ ਹੁੰਦੇ ਜਿਹੜੇ ਉਹ ਏਦਾਂ ਹਿਰਨ ਹੁਰਨ ਉਹ ਉਹ ਹੁੰਦੇ ਆ, ਏਦਾਂ ਸਿਸਟਮ ਹੁੰਦਾ।
System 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 Elvish ਦਾ ਫੈਨ ਆਫ ਸਿਸਟਮ ਸਿਸਟਮ ਕਰੀ ਜਾਂਦਾ।
ਭਰਾਵਾ, ਜਿਹੜੇ ਹਰਬੀਵੋਰਸ ਹੁੰਦੇ ਆ ਉਹ ਸਿਰਫ ਅਹ, ਜਿਹੜੇ ਆ ਵੈਜੀ ਉਹ ਵੈਜੀਟੇਰੀਅਨ ਹੁੰਦੇ ਆ, ਜਿਹੜੇ ਕਾਰਨੀਵੋਰ।
ਹਾਂ ਭਰਾਵਾ, ਘਾਹ ਖਾਂਦੇ ਆ। ਮੈਂ ਵੀ ਉਹੀ ਕਹਿਣ ਡਿਆ ਵਾ, ਘਾਹ ਖਾਂਦੇ ਆ।
ਤੂੰ ਓਮਨੀਵੋਰਸ ਨੂੰ ਕਹਿ ਰਿਹਾ ਆ।
ਨਹੀਂ, ਮੈਂ ਹਰਬੀਵੋਰਸ ਨੂੰ ਕਹਿ ਰਿਹਾ ਆ।
ਜਿਹੜੇ ਜਿਹੜੇ ਕਾਰਨੀਵੋਰਸ ਹੁੰਦੇ ਉਹ ਸਿਰਫ ਮੀਟ ਖਾਂਦੇ ਆ, ਓਮਨੀਵੋਰਸ ਦੋਨੇ ਖਾਂਦੇ ਹੁੰਦੇ ਆ।
ਮੀਟ ਖਾਂਦੇ, ਮੈਨੂੰ ਪਤਾ ਆ। ਅੱਛਾ ਜੀ, ਓਮਨੀਵੋਰਸ ਦਾ ਪਤਾ।
ਆ ਚਲੋ ਹੁਣ ਬਸ ਕਰੋ ਪੜ੍ਹਾਈ ਆਪਣੀ।
ਬੜੀ ਹੋ ਗਈ ਪੜ੍ਹਾਈ।
ਹਾਂ ਚਲੋ ਬਸ ਕਰੋ।
ਵੇਪਨ ਹੋਇਆ ਅੱਠ ਵੀਹ ਹੋ ਚੱਲਿਆ, ਮੈਂ ਵੀ ਉੱਨੀ ਹੋਇਆ ਤੇ ਹਰਮਨ ਨਾਲ ਮੱਥਾ ਮਾਰ ਕੇ ਤੇ ਮੇਰਾ ਦਿਮਾਗ ਖਰਾਬ ਹੋ ਗਿਆ।
ਹਾਂਜੀ,
ਤੇ ਹੁਣ ਦਿਖਾਓ ਸਬਜੀ। ਆਲੂ ਤਾਂ ਕਰੋ ਉੱਤੇ ਅਸਲ ਬਣਦੀ ਪਈ ਆ।
ਬਣ ਚੱਲੀ ਬਸ, ਆਲੂ ਤਾਂ ਬੋਇਲ ਕੀਤੇ ਹੋਏ ਸੀਗੇ।
ਹਮ ਵਿੱਚ ਆਲੂ ਪਾਇਆ ਤੇ ਹੋਰ ਕੀ ਪਾਇਆ ਆ?
ਕੁਛ ਨਹੀਂ ਪਾਇਆ ਹੋਰ, ਬਸ ਕੱਲੇ ਆਲੂ।
ਤਾਂ ਆਲੂ ਲੱਗਣੇ। ਤੇ ਆ ਇੱਕ ਦਾ ਲੇਟ ਕੇ ਨਹੀਂ ਖਾ ਲੈਣੀ ਮੈਂ।
ਕਿਉਂ ਖਾਣੀ ਨੀ ਆਲੂ ਸਬਜ਼ੀ?
ਆ ਮੈਂ ਲੇਟ ਕੇ ਗੱਲਾਂ ਮਾਰਨ ਡਿਆ।
ਹੋਰ
ਕੰਮ ਨਹੀਂ ਹੋਰ ਕੋਈ। ਆ ਦਾਦੀ ਸਾਡੀ ਲੰਮੀ ਪਈ ਰਹਿੰਦੀ ਸਾਰਾ ਦਿਨ।
ਦਾਦੀ ਚਾਹ ਦੇ ਪਿਆ ਵਿਚਾਰੇ ਨੂੰ।
ਦਾਦੀ ਨੇ ਸਾਹ ਚੜਿਆ ਰਹਿੰਦਾ। ਤੇ ਮੈਂ ਹੁਣ ਥੋੜਾ ਪੜਨ ਪੁੜਨ ਲੱਗੀ ਸੀਗੀ, ਪੇਪਰ ਆ ਮੇਰਾ ਕੱਲ, ਪੜ ਲਵਾਂ ਹਨਾ। ਉਹਨੂੰ ਤਾਂ ਕੋ ਹਰਮਨ ਤਾਂ ਕੁਛ ਨਹੀਂ ਆਉਂਦਾ, ਮੈਂ ਉਹਦੇ ਵਰਗੀ ਨਹੀਂ ਬਣਨਾ ਭਰਾਵਾ, ਮੈਂ ਪੜ੍ਹ ਹੀ ਲਵਾਂ।
ਪਰ ਵੀਰ ਆ ਲੱਭਦੇ ਬੰਦੇ ਨੇ ਕੀ ਕਰਨਾ, ਲੱਭੇ ਜਾਣਾ।
ਯਾਰ ਮੈਨੂੰ ਤਾਂ ਗਰਮੀ ਲੱਗੀ ਜਾਂਦੀ, ਪਤਾ ਨਹੀਂ ਕੀ ਹੋਇਆ ਆ।
ਰੱਬ ਹੀ ਜਾਣੇ ਮੰਮੀ ਇਹਨੂੰ ਗਰਮੀ ਕਿਉਂ ਲੱਗਦੀ ਐ। ਐਸਾ ਇਹਨੂੰ ਪਿਛਲੇ ਸਾਲ ਦਾ ਪੀਲਿਆ ਹੋਇਆ ਹੈ ਨਾ।
ਮੈਨੂੰ ਜੌਂਡਿਸ ਤੋਂ ਬਾਅਦ ਗਰਮੀ ਗਰਮੀ ਲੱਗਦੀ ਰਹਿੰਦੀ, ਗਰਮੀ ਲੱਗਦੀ ਰਹਿੰਦੀ, ਸਾਰਾ ਦਿਨ ਗਰਮੀ ਲੱਗਦੀ ਰਹਿੰਦੀ। ਪਾਪਾ ਨੇ ਮੇਰੇ ਜਦੋਂ ਦੇਖਣਾ ਹੈ ਨਾ ਆਪਣਾ ਜਿਹੜਾ ਆਪਾਂ ਸ਼ੂਟ ਕੀਤਾ, ਪਾਪਾ ਨੇ ਹੱਸੀ ਜਾਣਾ, ਦੇਖਿਓ ਹਨਾ।
ਹੂੰ
ਪਾਪਾ ਨੂੰ ਦਿਖਾਵਾਂਗੇ। ਹੁਣ ਮੈਂ ਪੜ੍ਹ ਲਵਾਂ ਬਸ, ਪੇਪਰ ਆ ਮੇਰਾ ਕੱਲ। ਕਿੰਨਾ ਟਾਈਮ ਹੋ ਗਿਆ? ਅੱਠ ਇੱਕੀ ਹੋ ਗਿਆ।
ਇੱਥੇ ਬਹਿ ਪੱਖੇ ਥੱਲੇ,
ਚਲੋ ਹਾਂਜੀ।
ਇੱਥੇ ਬਹਿ ਤੁਸੀਂ।
ਹਮ ਦੇਖਦੀ ਹਾਂ ਮੈਂ ਆਪਣੇ ਨੋਟਬੁੱਕਸ ਕੱਢ ਲਵਾਂ। ਇੰਗਲਿਸ਼ ਦਾ ਵੀ ਐਗਜ਼ਾਮ ਆ ਤੇ ਸਾਇੰਸ ਦਾ ਵੀ ਐਗਜ਼ਾਮ ਆ ਆਲਰੇਡੀ, ਤੇ ਰਿਟਨ ਵੀ ਸਟਾਰਟ ਹੋ ਜਾਣੇ ਹਨਾ। ਮੰਮਾ ਮੰਮਾ ਇਸ ਟਾਈਮ ਫੋਨ ਦੇਖਦੇ ਪਏ, ਮੈਨੂੰ ਕੋਈ ਪਰੇਸ਼ਾਨ ਨਾ ਕਰੇ। ਕੀ ਦੇਖਦੇ ਪਏ ਹੋ?
ਅੱਛਾ,
ਸਟੇਟਸ। ਓਕੇ ਬਾਈ। ਹਾਂਜੀ ਮੈਂ
ਬਿੰਦਰ ਆਂਟੀ ਆਏ ਆ, ਆਏ ਆ। ਸਤਿ ਸ਼੍ਰੀ ਅਕਾਲ। ਹਾਂਜੀ, ਥੋੜਾ ਥੋੜਾ ਆਲੂ ਕੀ ਲੈ ਕੇ ਆਏ? ਰਾਜਮਾ ਬਣਾਏ ਸੀ ਅੱਜ।
ਔਰ ਰਾਜਮਾ।
ਉਧਰ ਉਧਰ ਨਾ ਮੈਂ ਬਹੁਤ ਪਹਿਲਾਂ ਕੱਢ ਕੇ ਆਈ ਹਾਂ।
ਉਹ ਮੰਮੀ ਰਾਜਮਾ, ਮੰਮਾ ਚਾਵਲ ਹੈਗੇ ਆਪਣੇ?
ਹਾਂ ਹੈਗੇ ਆ।
ਰਾਜਮਾ ਚਾਵਲ ਖਾਣੇ ਆ ਅੱਜ, ਰਾਜਮਾ ਚਾਵਲ ਖਾਣੇ ਆ ਅੱਜ।
ਹੈ ਮੰਮੀ ਚਾਵਲ ਹੈਗੇ? ਮੈਂ ਕਿਹਾ ਆਹੋ ਹੈਗੇ। ਕਹਿੰਦੀ ਹੁਣ ਮੈਂ ਰਾਜਮਾ ਚਾਵਲ ਖਾਊਂਗੀ। ਦਰਵਾਜ਼ਾ ਬੰਦ ਕਰਕੇ ਆਪਣੇ ਬਾਹਰ।
ਹਾਂ, ਮੈਂ ਕਰਕੇ ਆਨੀ ਆ।
ਤਾਂ ਹੋ ਰਹੀਆਂ ਪੜ੍ਹਾਈਆਂ? ਹਾਂ ਚਲੋ, ਤੁਸੀਂ ਰੋਟੀ ਪਾਣੀ ਬਣ ਗਈ ਕਿ ਬਣਾਉਣੀ ਅਜੇ?
ਮੈਂ ਲੱਗੀ ਉਹ ਉਹ ਅੱਗੇ ਆਏ ਸੀ ਨਾ, ਫਿਰ ਮੈਂ ਤਾਂ ਕਰਕੇ ਮੈਂ ਲੱਗੀ ਪਾਉਣ।
ਚਲੋ ਬਣਾਓ ਰੋਟੀ ਪਾਣੀ ਤੇ ਫਿਰ ਹਾਂ ਰੋਟੀ ਪਾਣੀ ਖਾ ਕੇ ਤੇ ਆਪਾਂ ਬਲੌਗ ਦਾ ਇੱਥੇ ਕਰਦੇ ਆਂ ਐਂਡ। ਮਿਲਾਂਗੇ ਤੁਹਾਨੂੰ ਹੁਣ ਨਵੇਂ ਅਗਲੇ ਬਲੌਗ ਦੇ ਵਿੱਚ, ਤੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਸਭ ਕੁਝ ਕਰਿਓ ਤੇ ਦੱਸਿਓ ਸਾ
ਨਾਲੇ ਸਾਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਆ, ਹਨਾ।
ਕਿੱਦਾਂ ਦੇ ਲੱਗਦੇ ਆ। ਚਲੋ ਮਿਲਦੇ ਆ ਤੁਹਾਨੂੰ ਇੱਕ ਅਗਲੇ ਨਵੇਂ ਬਲੌਗ 'ਚ। Okay bye.
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.